ਦੇਸ਼ ਭਰ 'ਚ ਅੱਜ ਟਰੱਕ ਆਪਰੇਟਰਾਂ ਦੀ ਹੋਈ ਹੜਤਾਲ ਨੇ ਆਮ ਜ਼ਿੰਦਗੀ, ਆਮ ਜਨਜੀਵਨ ਨੂੰ ਲੀਹ ਤੋਂ ਲਾਹ ਕੇ ਰੱਖ ਦਿੱਤਾ ਹੈ। ਕੇਵਲ ਟਰੱਕ ਡਰਾਈਵਰਾਂ ਦੀ ਗੱਲ ਕਰੀਏ, ਇਸ ਦੇਸ਼ ਦੇ ਅੰਦਰ ਇੱਕ ਗਿਣਤੀ ਮੁਤਾਬਕ 80 ਲੱਖ ਤੋਂ ਵਧੇਰੇ ਟਰੱਕ ਡਰਾਈਵਰਾਂ ਦੀ ਗਿਣਤੀ ਹੈ। ਕਿਉਂ ਕੀਤੀ ਇਹਨਾਂ ਨੇ ਹੜਤਾਲ? ਕੇਂਦਰ ਵੱਲੋਂ ਜਿਹੜਾ ਨਵਾਂ ਕਾਨੂੰਨ ਲਿਆਂਦਾ ਜਾ ਰਿਹਾ ਹੈ ਹਿੱਟ ਐਂਡ ਰਨ the policy ਤੇ, ਉਹਦੇ ਮੁਤਾਬਕ ਇਹ ਹੈ ਕਿ ਜਿਹੜਾ ਗੰਭੀਰ ਜ਼ਖਮੀ ਹੋਏਗਾ ਔਰ ਉਹਦੇ ਬਾਰੇ ਕੋਈ ਜਾਣਕਾਰੀ ਡਰਾਈਵਰ ਨਹੀਂ ਦੇ ਕੇ ਜਾਏਗਾ ਅਫੀਸ਼ੀਅਲਸ ਨੂੰ, ਕੇਸ ਚੱਲਣ ਤੋਂ ਬਾਅਦ 10 ਸਾਲ ਦੀ ਸਜ਼ਾ ਤੇ 7 ਲੱਖ ਦਾ ਜੁਰਮਾਨਾ। ਪਿਛਲੀ ਸਜ਼ਾ ਤੇ ਜੁਰਮਾਨੇ ਦੇ ਮੁਕਾਬਲੇ 'ਚ ਕਈ ਗੁਣਾ ਵਧੇਰੇ ਹੈ। ਸਭ ਤੋਂ ਵੱਡੀ ਗੱਲ ਹੈ ਕਿ ਕੇਂਦਰ ਸਰਕਾਰ ਵੱਲੋਂ ਆਪਣੇ ਤੌਰ ਉੱਤੇ ਲਿਆ ਗਿਆ ਫੈਸਲਾ, ਜਿਸ ਦਾ ਦੇਸ਼ ਭਰ ਦੇ ਵਿੱਚ ਟਰੱਕ ਡਰਾਈਵਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕਿਸ ਕਦਰ ਵਿਰੋਧ ਹੈ, ਇਹਦਾ ਇੰਪੈਕਟ ਕੀ ਹੈ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ? ਆਪਾਂ ਪੰਜਾਬ ਦੀ ਗੱਲ ਕਰ ਲਈਏ, ਚੰਡੀਗੜ੍ਹ ਦੀ ਗੱਲ ਕਰ ਲਈਏ, ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ ਤਾਂ ਇਸ ਮੌਕੇ ਤੱਕ ਵੀ ਪੈਟਰੋਲ ਪੰਪ ਜਿਹੜੇ ਕਿ ਡਰਾਈ ਖੁਸ਼ਕ ਹੋ ਚੁੱਕੇ ਹੈ, ਖਾਲੀ ਹੋ ਚੁੱਕੇ ਹੈ। ਕਈ ਥਾਵਾਂ ਤੇ ਪੈਟਰੋਲ ਪੰਪਾਂ ਦੇ ਬਾਹਰ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ। ਲੋਕ ਜਿਹੜੇ ਹੈਗੇ ਦਹਿਸ਼ਤ 'ਚ ਹੈ। ਜੇ ਕਿਸੇ ਨੂੰ 5 ਲੀਟਰ ਚਾਹੀਦਾ ਤਾਂ 20 ਲੀਟਰ ਭਰਾ ਰਿਹਾ, ਜੇ 20 ਲੀਟਰ ਚਾਹੀਦਾ ਤਾਂ 30 ਲੀਟਰ ਭਰਵਾ ਰਿਹਾ। ਲੱਗਦਾ ਕਿ ਜਿਵੇਂ ਜ਼ਿੰਦਗੀ ਇੱਕ ਤਰ੍ਹਾਂ ਦੀ ਖੜੋ ਗਈ ਹੈ। ਇਹਨਾਂ ਨੇ ਲਾਈਨਾਂ 'ਚ ਖੜੇ ਲੋਕਾਂ ਦੇ ਲੜਾਈਆਂ, ਝਗੜੇ, ਬਹੁਤ ਕੁਝ ਵਾਪਰ ਰਿਹਾ। ਇੱਕ ਉਥਲ ਪੁਥਲ ਇਸ ਵੇਲੇ ਨਜ਼ਰ ਆ ਰਹੀ ਹੈ। ਇਹ ਤਾਂ ਗੱਲ ਕੇਵਲ ਉਹ ਹੈ ਜਿੱਥੋਂ ਪੈਟਰੋਲ ਜਾਂ ਡੀਜ਼ਲ ਮਿਲਣਾ ਹੈ, ਪਰ ਇਸ ਦੇ ਪਿੱਛੇ ਜਿਹੜਾ ਪਿਛੋਕੜ ਜ਼ਿੰਦਗੀ ਦੀ ਤੋਰ ਹੈ, ਉਹ ਕਿਸ ਕਦਰ ਡਗਮਗਾ ਗਈ ਹੈ। ਟਰੱਕ ਆਪਰੇਟਰ ਕੇਵਲ ਜਿਹੜਾ ਹੈਗਾ ਟਰੱਕ ਢੋਣ ਦਾ ਕੰਮ ਨਹੀਂ ਕਰਦੇ, ਜ਼ਿੰਦਗੀ ਦੀ ਤੋਰ ਵੀ ਉਹ ਚੱਕੇ ਦੇ ਨਾਲ ਹੀ ਚੱਲਦੀ ਹੈ। ਜੇ ਆਪਾਂ ਗੱਲ ਕਰੀਏ ਸਬਜ਼ੀਆਂ ਦੀ, ਫਲਾਂ ਦੀ, ਜਿਹੜਾ ਫੌਰੀ ਤੌਰ ਤੇ ਪ੍ਰਭਾਵਿਤ ਹੁੰਦੇ ਹੈ, ਇੱਕਦਮ ਸਬਜ਼ੀਆਂ ਫਲਾਂ ਦੇ ਜਿਹੜੇ ਭਾਅ ਹੈ ਉਹ ਉੱਪਰ ਛਾਲਾਂ ਮਾਰ ਰਹੇ ਹੈ। ਇਸ ਤੋਂ ਇਲਾਵਾ ਜ਼ਰੂਰੀ ਵਸਤਾਂ ਹਰ ਪੱਧਰ ਦੇ ਉੱਤੇ ਉਸ ਦੀ ਘਾਟ ਨਜ਼ਰ ਆਏਗੀ। ਲੋਕਾਂ ਵੱਲੋਂ ਜੋ ਵੀ ਕੁਝ ਲੱਗਦਾ ਹੈ ਆਪਣੇ ਘਰਾਂ 'ਚ ਜਮ੍ਹਾਂ ਕਰਨ ਦੀ ਇੱਕ ਹੋੜ ਜਿਹੀ ਲੱਗੀ ਨਜ਼ਰ ਆ ਰਹੀ ਹੈ। ਕੀ ਇਹ ਕਾਰਵਾਈ ਕਰਨ ਤੋਂ ਪਹਿਲਾਂ ਜਾਂ ਐਕਸ਼ਨ ਲੈਣ ਤੋਂ ਪਹਿਲਾਂ ਟਰੱਕ ਆਪਰੇਟਰਾਂ ਦੀਆਂ, ਟਰੱਕ ਡਰਾਈਵਰਾਂ ਦੀਆਂ ਜਿਹੜੀਆਂ ਯੂਨੀਅਨਾਂ ਹੈਗੀਆਂ, ਉਹਨਾਂ ਨਾਲ ਗੱਲਬਾਤ ਦਾ ਰਸਤਾ ਨਹੀਂ ਅਪਣਾਇਆ ਜਾ ਸਕਦਾ ਸੀ, ਤਾਂ ਕਿ ਕੋਈ ਉਹ ਹੱਲ ਲੱਭਿਆ ਜਾਂਦਾ ਜਿਹਦੇ ਨਾਲ ਜੇ ਕੋਈ ਅਨਿਆਂ ਕਰਦਾ ਜਾਂ ਕੋਈ ਜ਼ਿਆਦਤੀ ਕਰਦਾ ਉਸ ਨੂੰ ਸਜ਼ਾ ਵੀ ਮਿਲ ਸਕੇ ਤੇ ਦਹਿਸ਼ਤ ਦਾ ਮਾਹੌਲ ਵੀ ਨਾ ਪੈਦਾ ਹੋ ਸਕੇ?
ਮੈਨੂੰ ਅੱਜ ਦਾ ਦਿਨ ਕਿਸਾਨ ਯੂਨੀਅਨ ਦੇ ਅੰਦੋਲਨ ਦਾ ਚੇਤਾ ਕਰਵਾ ਰਿਹਾ ਹੈ। ਕੇਂਦਰ ਨੇ ਆਪਣੇ ਤੌਰ ਤੇ ਤਿੰਨੇ ਖੇਤੀ ਕਾਨੂੰਨ ਲਾਗੂ ਕਰ ਦਿੱਤੇ। ਦੇਸ਼ ਭਰ 'ਚ ਬੈਠੇ ਕਿਸਾਨਾਂ ਨੇ ਕਿਹਾ ਕਿ ਕਾਲੇ ਕਾਨੂੰਨ ਹੈ, ਅਸੀਂ ਪ੍ਰਵਾਨ ਨਹੀਂ ਕਰਾਂਗੇ। ਜਿਹੜੇ ਟਰੱਕ ਡਰਾਈਵਰ ਹੈ, ਇਹਨਾਂ ਚੋਂ ਵੀ ਵੱਡੀ ਗਿਣਤੀ 'ਚ ਉਹ ਹੈ ਜਿਹੜੇ ਕਿਸਾਨੀ 'ਚੋਂ ਆਏ ਹੈ, ਚਾਹੇ ਉਹ ਕਿਸਾਨ ਮੱਧ ਪ੍ਰਦੇਸ਼ 'ਚ ਬੈਠਾ, ਚਾਹੇ ਹਰਿਆਣਾ 'ਚ ਬੈਠਾ, ਚਾਹੇ ਪੰਜਾਬ 'ਚ ਬੈਠਾ। ਆਮ ਤੌਰ ਤੇ ਗਰੀਬ ਕਿਸਾਨੀ ਜਾਂ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਹੈ, ਉਹ ਟਰੱਕ ਡਰਾਈਵਿੰਗ ਵਾਲੇ ਪਾਸੇ ਨੂੰ ਪੈਂਦੇ ਹੈ। ਇੱਕ ਦਹਿਸ਼ਤ ਇਸ ਕਰਕੇ ਵੀ ਹੈ, ਜੇ ਸਜ਼ਾ ਮਿਲਦੀ ਹੈ ਤਾਂ ਵੱਲੋਂ ਸਮਝਿਆ ਜਾ ਰਿਹਾ ਕਿ ਇਹਦੀ ਭਰਪਾਈ ਕੌਣ ਕਰੇਗਾ। ਰੋਜ਼ੀ ਰੋਟੀ ਤਾਂ ਪਹਿਲਾਂ ਹੀ ਉਹਨਾਂ ਦੀ ਬੜੀ ਮੁਸ਼ਕਲ ਨਾਲ ਟਰੱਕ ਦੇ ਚੱਕੇ ਦੇ ਨਾਲ ਹੀ ਚੱਲਦੀ ਹੈ। ਫਿਰ ਉਲਝਣਾਂ ਇੰਨੀਆਂ ਇਸ ਮਾਮਲੇ 'ਚ, ਜੇ ਕਿਤੇ ਹਾਦਸੇ ਵਾਪਰਦੇ ਵੀ ਹੈ, ਉਹ ਜ਼ਰੂਰੀ ਨਹੀਂ ਕਿ ਉਹਦੇ ਲਈ ਟਰੱਕ ਡਰਾਈਵਰ ਹੀ ਜ਼ਿੰਮੇਵਾਰ ਹੋਏਗਾ, ਹੋਰ ਵੀ ਬਹੁਤ ਸਾਰੇ ਕਾਰਨ ਹੋ ਸਕਦੇ ਹੈ। ਜੇ ਵਾਜਬ ਗੱਲ ਹੋਵੇ ਟਰੱਕ ਰੁਕਦਾ ਵੀ ਹੈ, ਜੇ ਭੀੜਾਂ ਗੁੱਸੇ 'ਚ ਆ ਕੇ ਜਦੋਂ ਇਕੱਠੀਆਂ ਹੁੰਦੀਆਂ, ਕਈ ਵਾਰੀ ਟਰੱਕ ਲੁੱਟੇ ਜਾਂਦੇ ਆ, ਕਈ ਵਾਰੀ ਡਰਾਈਵਰਾਂ ਦੀ ਕੁੱਟਮਾਰ ਹੁੰਦੀ ਹੈ। ਮੈਂ ਜ਼ਰੂਰ ਕਹਾਂਗਾ ਕਿ ਕਈ ਮਾਮਲਿਆਂ 'ਚ ਜਿਹੜਾ police ਦਾ ਵਤੀਰਾ ਹੈ, ਉਹ ਵੀ ਇੱਕ ਦਹਿਸ਼ਤ ਵਾਲਾ ਹੁੰਦਾ ਹੈ। ਇਸ ਕਰਕੇ ਵੀ ਕੁਝ ਲੋਕ ਜਿਹੜੇ ਡਰਾਈਵਰ ਆਪਣੀਆਂ ਗੱਡੀਆਂ ਭਜਾ ਕੇ ਲੈ ਜਾਂਦੇ ਆ ਕਿ ਬਾਅਦ 'ਚ ਦੇਖੀ ਜਾਏਗੀ, ਕਾਨੂੰਨ ਦਾ ਸਹਾਰਾ ਲਿਆ ਜਾਏਗਾ, ਇੱਕ ਵਾਰ ਜੇ ਬਚਿਆ ਜਾ ਸਕਦਾ ਤਾਂ ਬਚਿਆ ਜਾਵੇ। ਸੋ ਇਸ ਵਿਵਸਥਾ ਨੇ ਪੂਰੇ ਦੇਸ਼ ਦੀ ਵਿਵਸਥਾ ਨੂੰ ਹਿਲਾ ਕੇ ਰੱਖ ਦਿੱਤਾ ਹੈ। ਵੱਡਾ ਹੱਲ ਇਹੀ ਹੈ, ਕੇਂਦਰ ਸਰਕਾਰ ਨੂੰ ਫੌਰੀ ਤੌਰ ਤੇ ਜਿਹੜੇ ਟਰੱਕ ਡਰਾਈਵਰਾਂ ਨੂੰ, ਜਿਹੜੀਆਂ ਵੱਡੀਆਂ ਯੂਨੀਅਨ ਹੈ, ਉਹਨਾਂ ਨੂੰ ਗੱਲਬਾਤ ਦਾ ਸੱਦਾ ਦੇਣਾ ਚਾਹੀਦਾ। ਗੱਲਬਾਤ ਕਰਕੇ ਮਸਲੇ ਨੂੰ ਫੌਰੀ ਤੌਰ ਤੇ ਨਿਬੇੜਿਆ ਜਾਣਾ ਚਾਹੀਦਾ ਹੈ। ਨਹੀਂ ਤਾਂ ਸਥਿਤੀ ਇਹ ਬਣਦੀ ਜਾ ਰਹੀ ਹੈ ਕਿ ਕੱਲ੍ਹ ਤੋਂ ਮੇਰੀ ਜਾਣਕਾਰੀ ਮੁਤਾਬਕ ਜਿਹੜੀਆਂ ਸਰਕਾਰੀ ਚਾਹੇ PRTC ਜਾਂ ਬੱਸ ਰੋਡਵੇਜ਼ ਹੈਗੀਆਂ, ਉਹ ਵੀ ਹੜਤਾਲ ਤੇ ਜਾ ਰਹੇ, ਕਿਉਂਕਿ ਜਦੋਂ ਡੀਜ਼ਲ ਜਾਂ ਪੈਟਰੋਲ ਹੀ ਨਹੀਂ ਹੋਏਗਾ, ਗੱਡੀਆਂ ਹੋਣ, ਬੱਸਾਂ ਹੋਣ, ਟਰੱਕ ਹੋਣ, ਕਿਵੇਂ ਚੱਲਣਗੇ? ਦੇਸ਼ ਦੀ ਅਰਥ ਵਿਵਸਥਾ ਤੇ ਵੱਡਾ ਸਵਾਲੀਆ ਨਿਸ਼ਾਨ। ਇਹਦਾ ਕੇਵਲ ਤੇ ਕੇਵਲ ਜਵਾਬ ਟਰੱਕ ਡਰਾਈਵਰ ਜਿਹੜੇ ਹੜਤਾਲ ਕਰ ਰਹੇ ਉਹ ਤੇ ਸਰਕਾਰ ਨਾਲ ਗੱਲਬਾਤ ਦੇ ਰਾਹੀਂ ਹੀ ਨਿਕਲ ਸਕਦਾ ਹੈ। ਫੌਰੀ ਇਸ ਮਸਲੇ ਤੇ ਕੋਈ ਨਾ ਕੋਈ ਹੱਲ ਨਿਕਲਣਾ ਚਾਹੀਦਾ ਹੈ। ਇੱਕ ਦਿਨ ਦੀ ਦੇਰੀ ਵੀ ਸਾਡੇ ਦੇਸ਼ ਦੀ ਅਰਥ ਵਿਵਸਥਾ ਲਈ ਬਹੁਤ ਵੱਡਾ ਨੁਕਸਾਨ ਪਹੁੰਚਾ ਸਕਦੀ ਹੈ।